Canada ਆਪਣੇ ਸਭ ਤੋਂ ਵੱਧ ਚੁੱਪਚਾਪ ਨਿਰਭਰ ਸਰਹੱਦੀ ਪ੍ਰਣਾਲੀਆਂ ਦੇ ਵਿੱਚੋਂ ਇੱਕ ਨੂੰ ਖਤਮ ਕਰਨ ਦੀ ਤਿਆਰੀ ਕਰ ਰਿਹਾ ਹੈ, ਇੱਕ ਦਹਾਕਿਆਂ ਪੁਰਾਣੇ ਪਰਮਿਟ ਪ੍ਰੋਗਰਾਮ ਨੂੰ ਖਤਮ ਕਰ ਰਿਹਾ ਹੈ, ਜਿਸ ਨੇ ਹਜ਼ਾਰਾਂ ਅਮਰੀਕੀਆਂ ਨੂੰ ਸਟਾਫਡ ਚੈੱਕ ਪੁਆਇੰਟ ਉੱਤੇ ਰੁਕੇ ਬਿਨਾਂ ਦੂਰ ਦੁਰਾਡੇ ਉੱਤਰੀ ਖੇਤਰਾਂ ਦੇ ਵਿੱਚੋਂ ਦੇਸ਼ ਦੇ ਵਿੱਚ ਦਾਖਲ ਹੋਣ ਦੀ ਅਮਰੀਕਾ ਆਗਿਆ ਦਿੱਤੀ ਹੈ। ਇੱਕ ਅਜਿਹਾ ਕਦਮ ਜੋ America Canada ਸਰਹੱਦ ਦੇ ਕੁਝ ਸਭ ਤੋਂ ਅਲੱਗ ਥਲੱਗ ਹਿੱਸਿਆਂ ਦੇ ਨਾਲ-ਨਾਲ ਸਰਹੱਦ ਪਾਰ ਯਾਤਰਾ, ਸੈਰ ਸਪਾਟਾ ਅਤੇ ਛੋਟੇ ਕਾਰੋਬਾਰੀ ਗਤੀਵਿਧੀਆਂ ਨੂੰ ਮੁੜ ਆਕਾਰ ਦੇ ਸਕਦਾ ਹੈ। ਇਹ ਕਦਮ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ ਹਾਲ ਹੀ ਦੇ ਵਿੱਚ ਦੁਸ਼ਮਣੀ ਅਤੇ ਲੰਬੇ ਸਮੇਂ ਤੋਂ ਚੱਲ ਰਹੇ ਟੈਰਿਫ ਵਿਵਾਦ ਦੇ ਵਿਚਕਾਰ Canada America ਸੰਬੰਧਾਂ ਦੇ ਵਿੱਚ ਵੱਡੇ ਤਣਾਅ ਆਏ ਨੇ। ਇਹ ਬਦਲਾਵ ਅਗਲੇ ਸਾਲ ਲਾਗੂ ਹੋਣਗੇ। ਨਿਊਜ਼ਵੀਕ ਵੈਬਸਾਈਟ ਦੇ ਅਨੁਸਾਰ Canada ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਕਿ ਸੀ ਬੀ ਐਸ ਏ ਆਪਣੇ ਲੰਬੇ ਸਮੇਂ ਤੋਂ ਚੱਲ ਰਹੇ remote area border crossing R A B C programme ਨੂੰ ਖਤਮ ਕਰਨ ਦੇ ਲਈ ਤਿਆਰ ਹੈ, ਜਿਸ ਦੇ ਨਾਲ ਇੱਕ ਅਜਿਹਾ ਸਿਸਟਮ ਖਤਮ ਹੋ ਜਾਵੇਗਾ ਜਿਸ ਨੇ ਸਾਲਾਂ ਤੋਂ ਹਜ਼ਾਰਾਂ ਅਮਰੀਕੀ ਯਾਤਰੀਆਂ ਨੂੰ ਕਿਸੇ ਸਟਾਪਡ ਐਂਟਰੀ ਪੋਰਟ ਨੂੰ ਰਿਪੋਰਟ ਕੀਤੇ ਬਿਨਾਂ ਦੂਰ ਦੁਰਾਡੇ ਉੱਤਰੀ ਕ੍ਰੋਸਿੰਗ ਰਾਹੀਂ Canada ਵਿੱਚ ਦਾਖਲ ਹੋਣ ਦੀ ਆਗਿਆ ਦਿੱਤੀ ਹੈ। ਏਜੰਸੀ ਨੇ ਕਿਹਾ ਇਹ ਬਦਲਾਅ ਸਤੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਲਾਗੂ ਹੋਣ ਵਾਲਾ ਹੈ। ਪਰਮਿਟ ਆਧਾਰਿਤ ਪ੍ਰਣਾਲੀ ਨੂੰ ਟੈਲੀਫੋਨ ਰਿਪੋਰਟਿੰਗ ਦੀ ਜ਼ਰੂਰਤ ਦੇ ਨਾਲ ਬਦਲ ਦੇਵੇਗਾ, ਜਿਸ ਨਾਲ ਯਾਤਰੀਆਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਕੈਨੇਡੀਅਨ ਅਧਿਕਾਰੀਆਂ ਦੇ ਨਾਲ ਸੰਪਰਕ ਕਰਨ ਦੇ ਲਈ ਮਜਬੂਰ ਕੀਤਾ ਜਾਵੇਗਾ। ਚੌਦਾਂ ਸਤੰਬਰ ਦੋ ਹਜ਼ਾਰ ਛੱਬੀ ਤੋਂ ਉੱਤਰੀ ਓਨਟਾਰੀਓ ਜਾਂ ਫਿਰ ਨਾਰਥ ਵੈਸਟ ਐਂਗਲ ਦੇ ਦੂਰ ਦੁਰਾਡੇ ਖੇਤਰਾਂ ਦੇ ਵਿੱਚੋਂ Canada ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਨੂੰ ਸੀ ਬੀ ਐਸ ਏ ਨੂੰ ਵਿਅਕਤੀਗਤ ਤੌਰ ਉੱਤੇ ਜਾਂ ਫੋਨ ਰਾਹੀਂ ਰਿਪੋਰਟ ਕਰਨੀ ਪਵੇਗੀ। ਮੌਜੂਦਾ R A B C system ਦੇ ਤਹਿਤ ਜ਼ਿਆਦਾਤਰ ਅਮਰੀਕੀ ਨਿਵਾਸੀ ਕਿਸੇ ਸਟਾਪਡ ਬਾਰਡਰ ਪੋਸਟ ਨੂੰ ਰਿਪੋਰਟ ਕੀਤੇ ਬਿਨਾਂ ਨਿਰਧਾਰਤ ਦੂਰ ਦੁਰਾਡੇ ਖੇਤਰ ਰਾਹੀਂ Canada ਵਿੱਚ ਦਾਖਲ ਹੋ ਸਕਦੇ ਨੇ। ਲਗਭਗ ਗਿਆਰਾਂ ਹਜ਼ਾਰ ਲੋਕ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਅਮਰੀਕੀ ਨੇ, ਉਹ ਹਰ ਸਾਲ ਆਰ ਏ ਬੀ ਸੀ ਪਰਮਿਟਾਂ ਦੀ ਵਰਤੋਂ ਕਰਦੇ ਨੇ ਅਤੇ ਸੀ ਬੀ ਐਸ ਏ ਦਾ ਕਹਿਣਾ ਹੈ ਕਿ ਪ੍ਰੋਗਰਾਮ ਨੂੰ ਖਤਮ ਕਰਨ ਦੇ ਨਾਲ ਸਰਹੱਦੀ ਅਖੰਡਤਾ ਮਜ਼ਬੂਤ ਹੋਵੇਗੀ ਅਤੇ ਅਮਰੀਕੀ ਪ੍ਰਕਿਰਿਆਵਾਂ ਦੇ ਨਾਲ ਮੇਲ ਖਾਂਦਾ ਹੋਵੇਗਾ। ਇਹ ਬਦਲਾਵ ਉੱਤਰ ਪੱਛਮੀ ਐਂਗਲ ਕਬੂਤਰ ਦੇ ਲਈ ਝੀਲ ਦੀ ਝੀਲ ਸੁਪੀਰੀਅਰ ਦੇ ਕੈਨੇਡੀਅਨ ਕਿਨਾਰੇ ਸੋਲਟ ਸਟੀ ਮੈਰੀ ਅਤੇ ਕਾਕਬਰਨ ਆਈਲੈਂਡ ਨੂੰ ਪ੍ਰਭਾਵਿਤ ਕਰਨਗੇ। ਆਉਣ ਵਾਲੇ ਮਹੀਨਿਆਂ ਦੇ ਵਿੱਚ ਆਦੀਵਾਸੀ ਭਾਈਚਾਰਿਆਂ, ਸਥਾਨਕ ਕਾਰੋਬਾਰਾਂ ਤੇ ਕਾਨੂੰਨ ਲਾਗੂ ਕਰਨ ਵਾਲੇ ਦੇ ਨਾਲ ਸਲਾਹ ਮਸ਼ਵਰਾ ਕਰਕੇ ਨਵੀਆਂ ਟੈਲੀਫੋਨ ਰਿਪੋਰਟਿੰਗ ਸਾਈਟਾਂ ਨਿਰਧਾਰਤ ਕੀਤੀਆਂ ਜਾਣਗੀਆਂ। ਸੀ ਬੀ ਐਸ ਈ ਨੇ ਕਿਹਾ ਹੈ ਕਿ ਤਬਦੀਲੀ ਦੀ ਮਿਆਦ ਯਾਤਰੀਆਂ, ਸਥਾਨਕ ਭਾਈਚਾਰਿਆਂ ਅਤੇ ਆਦੀਵਾਸੀ ਸਮੂਹਾਂ ਨੂੰ ਸਮਾਯੋਜਨ ਦੇ ਲਈ ਸਮਾਂ ਦੇਣ ਦੇ ਲਈ ਹੈ। ਮੌਜੂਦਾ ਪਰਮਿਟ ਤੇਰਾਂ ਸਤੰਬਰ ਦੋ ਹਜ਼ਾਰ ਛੱਬੀ ਤੱਕ ਵੈਧ ਹੋਣਗੇ ਤੇ ਨਵੇਂ ਨਿਯਮਾਂ ਦੀ ਪਾਲਣਾ ਨਾ ਕਰਨ ਨਾਲ ਕਸਟਮ ਐਕਟ ਦੇ ਤਹਿਤ ਲਾਗੂ ਕੀਤਾ ਜਾ ਸਕਦਾ ਹੈ। Canada ਆਪਣੇ ਸਭ ਤੋਂ ਵੱਧ ਚੁੱਪਚਾਪ ਨਿਰਭਰ ਸਰਹੱਦੀ ਪ੍ਰਣਾਲੀਆਂ ਦੇ ਵਿੱਚੋਂ ਇੱਕ ਨੂੰ ਖਤਮ ਕਰਨ ਦੀ ਤਿਆਰੀ ਕਰ ਰਿਹਾ ਹੈ, ਇੱਕ ਦਹਾਕਿਆਂ ਪੁਰਾਣੇ ਪਰਮਿਟ ਪ੍ਰੋਗਰਾਮ ਨੂੰ ਖਤਮ ਕਰ ਰਿਹਾ ਹੈ, ਜਿਸ ਨੇ ਹਜ਼ਾਰਾਂ ਅਮਰੀਕੀਆਂ ਨੂੰ ਸਟਾਫਡ ਚੈੱਕ ਪੁਆਇੰਟ ਉੱਤੇ ਰੁਕੇ ਬਿਨਾਂ ਦੂਰ ਦੁਰਾਡੇ ਉੱਤਰੀ ਖੇਤਰਾਂ ਦੇ ਵਿੱਚੋਂ ਦੇਸ਼ ਦੇ ਵਿੱਚ ਦਾਖਲ ਹੋਣ ਦੀ America ਆਗਿਆ ਦਿੱਤੀ ਹੈ।
ਇੱਕ ਅਜਿਹਾ ਕਦਮ ਜੋ America Canada ਸਰਹੱਦ ਦੇ ਕੁਝ ਸਭ ਤੋਂ ਅਲੱਗ ਥਲੱਗ ਹਿੱਸਿਆਂ ਦੇ ਨਾਲ-ਨਾਲ ਸਰਹੱਦ ਪਾਰ ਯਾਤਰਾ, ਸੈਰ ਸਪਾਟਾ ਅਤੇ ਛੋਟੇ ਕਾਰੋਬਾਰੀ ਗਤੀਵਿਧੀਆਂ ਨੂੰ ਮੁੜ ਆਕਾਰ ਦੇ ਸਕਦਾ ਹੈ। ਇਹ ਕਦਮ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ ਹਾਲ ਹੀ ਦੇ ਵਿੱਚ ਦੁਸ਼ਮਣੀ ਅਤੇ ਲੰਬੇ ਸਮੇਂ ਤੋਂ ਚੱਲ ਰਹੇ ਟੈਰਿਫ ਵਿਵਾਦ ਦੇ ਵਿਚਕਾਰ Canada America ਸੰਬੰਧਾਂ ਦੇ ਵਿੱਚ ਵੱਡੇ ਤਣਾਅ ਆਏ ਨੇ। ਇਹ ਬਦਲਾਵ ਅਗਲੇ ਸਾਲ ਲਾਗੂ ਹੋਣਗੇ। ਨਿਊਜ਼ਵੀਕ ਵੈਬਸਾਈਟ ਦੇ ਅਨੁਸਾਰ Canada ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਕਿ C B S A ਆਪਣੇ ਲੰਬੇ ਸਮੇਂ ਤੋਂ ਚੱਲ ਰਹੇ remote area border crossing R A B C programme ਨੂੰ ਖਤਮ ਕਰਨ ਦੇ ਲਈ ਤਿਆਰ ਹੈ, ਜਿਸ ਦੇ ਨਾਲ ਇੱਕ ਅਜਿਹਾ ਸਿਸਟਮ ਖਤਮ ਹੋ ਜਾਵੇਗਾ ਜਿਸ ਨੇ ਸਾਲਾਂ ਤੋਂ ਹਜ਼ਾਰਾਂ ਅਮਰੀਕੀ ਯਾਤਰੀਆਂ ਨੂੰ ਕਿਸੇ ਸਟਾਪਡ ਐਂਟਰੀ ਪੋਰਟ ਨੂੰ ਰਿਪੋਰਟ ਕੀਤੇ ਬਿਨਾਂ ਦੂਰ ਦੁਰਾਡੇ ਉੱਤਰੀ ਕ੍ਰੋਸਿੰਗ ਰਾਹੀਂ Canada ਵਿੱਚ ਦਾਖਲ ਹੋਣ ਦੀ ਆਗਿਆ ਦਿੱਤੀ ਹੈ। ਏਜੰਸੀ ਨੇ ਕਿਹਾ ਇਹ ਬਦਲਾਅ ਸਤੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਲਾਗੂ ਹੋਣ ਵਾਲਾ ਹੈ। ਪਰਮਿਟ ਆਧਾਰਿਤ ਪ੍ਰਣਾਲੀ ਨੂੰ ਟੈਲੀਫੋਨ ਰਿਪੋਰਟਿੰਗ ਦੀ ਜ਼ਰੂਰਤ ਦੇ ਨਾਲ ਬਦਲ ਦੇਵੇਗਾ, ਜਿਸ ਨਾਲ ਯਾਤਰੀਆਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਕੈਨੇਡੀਅਨ ਅਧਿਕਾਰੀਆਂ ਦੇ ਨਾਲ ਸੰਪਰਕ ਕਰਨ ਦੇ ਲਈ ਮਜਬੂਰ ਕੀਤਾ ਜਾਵੇਗਾ। ਚੌਦਾਂ ਸਤੰਬਰ ਦੋ ਹਜ਼ਾਰ ਛੱਬੀ ਤੋਂ ਉੱਤਰੀ ਓਨਟਾਰੀਓ ਜਾਂ ਫਿਰ ਨਾਰਥ ਵੈਸਟ ਐਂਗਲ ਦੇ ਦੂਰ ਦੁਰਾਡੇ ਖੇਤਰਾਂ ਦੇ ਵਿੱਚੋਂ Canada ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਨੂੰ C B S A ਨੂੰ ਵਿਅਕਤੀਗਤ ਤੌਰ ਉੱਤੇ ਜਾਂ ਫੋਨ ਰਾਹੀਂ ਰਿਪੋਰਟ ਕਰਨੀ ਪਵੇਗੀ। ਮੌਜੂਦਾ R A B C system ਦੇ ਤਹਿਤ ਜ਼ਿਆਦਾਤਰ ਅਮਰੀਕੀ ਨਿਵਾਸੀ ਕਿਸੇ ਸਟਾਪਡ ਬਾਰਡਰ ਪੋਸਟ ਨੂੰ ਰਿਪੋਰਟ ਕੀਤੇ ਬਿਨਾਂ ਨਿਰਧਾਰਤ ਦੂਰ ਦੁਰਾਡੇ ਖੇਤਰ ਰਾਹੀਂ Canada ਵਿੱਚ ਦਾਖਲ ਹੋ ਸਕਦੇ ਨੇ। ਲਗਭਗ ਗਿਆਰਾਂ ਹਜ਼ਾਰ ਲੋਕ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਅਮਰੀਕੀ ਨੇ, ਉਹ ਹਰ ਸਾਲ ਆਰ ਏ ਬੀ ਸੀ ਪਰਮਿਟਾਂ ਦੀ ਵਰਤੋਂ ਕਰਦੇ ਨੇ ਅਤੇ C B S A ਦਾ ਕਹਿਣਾ ਹੈ ਕਿ ਪ੍ਰੋਗਰਾਮ ਨੂੰ ਖਤਮ ਕਰਨ ਦੇ ਨਾਲ ਸਰਹੱਦੀ ਅਖੰਡਤਾ ਮਜ਼ਬੂਤ ਹੋਵੇਗੀ ਅਤੇ ਅਮਰੀਕੀ ਪ੍ਰਕਿਰਿਆਵਾਂ ਦੇ ਨਾਲ ਮੇਲ ਖਾਂਦਾ ਹੋਵੇਗਾ। ਇਹ ਬਦਲਾਵ ਉੱਤਰ ਪੱਛਮੀ ਐਂਗਲ ਕਬੂਤਰ ਦੇ ਲਈ ਝੀਲ ਦੀ ਝੀਲ ਸੁਪੀਰੀਅਰ ਦੇ ਕੈਨੇਡੀਅਨ ਕਿਨਾਰੇ ਸੋਲਟ ਸਟੀ ਮੈਰੀ ਅਤੇ ਕਾਕਬਰਨ ਆਈਲੈਂਡ ਨੂੰ ਪ੍ਰਭਾਵਿਤ ਕਰਨਗੇ। ਆਉਣ ਵਾਲੇ ਮਹੀਨਿਆਂ ਦੇ ਵਿੱਚ ਆਦੀਵਾਸੀ ਭਾਈਚਾਰਿਆਂ, ਸਥਾਨਕ ਕਾਰੋਬਾਰਾਂ ਤੇ ਕਾਨੂੰਨ ਲਾਗੂ ਕਰਨ ਵਾਲੇ ਦੇ ਨਾਲ ਸਲਾਹ ਮਸ਼ਵਰਾ ਕਰਕੇ ਨਵੀਆਂ ਟੈਲੀਫੋਨ ਰਿਪੋਰਟਿੰਗ ਸਾਈਟਾਂ ਨਿਰਧਾਰਤ ਕੀਤੀਆਂ ਜਾਣਗੀਆਂ। C B S A ਨੇ ਕਿਹਾ ਹੈ ਕਿ ਤਬਦੀਲੀ ਦੀ ਮਿਆਦ ਯਾਤਰੀਆਂ, ਸਥਾਨਕ ਭਾਈਚਾਰਿਆਂ ਅਤੇ ਆਦੀਵਾਸੀ ਸਮੂਹਾਂ ਨੂੰ ਸਮਾਯੋਜਨ ਦੇ ਲਈ ਸਮਾਂ ਦੇਣ ਦੇ ਲਈ ਹੈ। ਮੌਜੂਦਾ ਪਰਮਿਟ ਤੇਰਾਂ ਸਤੰਬਰ ਦੋ ਹਜ਼ਾਰ ਛੱਬੀ ਤੱਕ ਵੈਧ ਹੋਣਗੇ ਤੇ ਨਵੇਂ ਨਿਯਮਾਂ ਦੀ ਪਾਲਣਾ ਨਾ ਕਰਨ ਨਾਲ ਕਸਟਮ ਐਕਟ ਦੇ ਤਹਿਤ ਲਾਗੂ ਕੀਤਾ ਜਾ ਸਕਦਾ ਹੈ। Canada ਆਪਣੇ ਸਭ ਤੋਂ ਵੱਧ ਚੁੱਪਚਾਪ ਨਿਰਭਰ ਸਰਹੱਦੀ ਪ੍ਰਣਾਲੀਆਂ ਦੇ ਵਿੱਚੋਂ ਇੱਕ ਨੂੰ ਖਤਮ ਕਰਨ ਦੀ ਤਿਆਰੀ ਕਰ ਰਿਹਾ ਹੈ, ਇੱਕ ਦਹਾਕਿਆਂ ਪੁਰਾਣੇ ਪਰਮਿਟ ਪ੍ਰੋਗਰਾਮ ਨੂੰ ਖਤਮ ਕਰ ਰਿਹਾ ਹੈ, ਜਿਸ ਨੇ ਹਜ਼ਾਰਾਂ ਅਮਰੀਕੀਆਂ ਨੂੰ ਸਟਾਫਡ ਚੈੱਕ ਪੁਆਇੰਟ ਉੱਤੇ ਰੁਕੇ ਬਿਨਾਂ ਦੂਰ ਦੁਰਾਡੇ ਉੱਤਰੀ ਖੇਤਰਾਂ ਦੇ ਵਿੱਚੋਂ ਦੇਸ਼ ਦੇ ਵਿੱਚ ਦਾਖਲ ਹੋਣ ਦੀ America ਆਗਿਆ ਦਿੱਤੀ ਹੈ। ਇੱਕ ਅਜਿਹਾ ਕਦਮ ਜੋ America Canada ਸਰਹੱਦ ਦੇ ਕੁਝ ਸਭ ਤੋਂ ਅਲੱਗ ਥਲੱਗ ਹਿੱਸਿਆਂ ਦੇ ਨਾਲ-ਨਾਲ ਸਰਹੱਦ ਪਾਰ ਯਾਤਰਾ, ਸੈਰ ਸਪਾਟਾ ਅਤੇ ਛੋਟੇ ਕਾਰੋਬਾਰੀ ਗਤੀਵਿਧੀਆਂ ਨੂੰ ਮੁੜ ਆਕਾਰ ਦੇ ਸਕਦਾ ਹੈ। ਇਹ ਕਦਮ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ ਹਾਲ ਹੀ ਦੇ ਵਿੱਚ ਦੁਸ਼ਮਣੀ ਅਤੇ ਲੰਬੇ ਸਮੇਂ ਤੋਂ ਚੱਲ ਰਹੇ ਟੈਰਿਫ ਵਿਵਾਦ ਦੇ ਵਿਚਕਾਰ Canada America ਸੰਬੰਧਾਂ ਦੇ ਵਿੱਚ ਵੱਡੇ ਤਣਾਅ ਆਏ ਨੇ।
ਇਹ ਬਦਲਾਵ ਅਗਲੇ ਸਾਲ ਲਾਗੂ ਹੋਣਗੇ। ਨਿਊਜ਼ਵੀਕ ਵੈਬਸਾਈਟ ਦੇ ਅਨੁਸਾਰ Canada ਬਾਰਡਰ ਸਰਵਿਸਿਜ਼ ਏਜੰਸੀ ਯਾਨੀ ਕਿ C B S A ਆਪਣੇ ਲੰਬੇ ਸਮੇਂ ਤੋਂ ਚੱਲ ਰਹੇ Remote Area Border Crossing R A B C programme ਨੂੰ ਖਤਮ ਕਰਨ ਦੇ ਲਈ ਤਿਆਰ ਹੈ, ਜਿਸ ਦੇ ਨਾਲ ਇੱਕ ਅਜਿਹਾ ਸਿਸਟਮ ਖਤਮ ਹੋ ਜਾਵੇਗਾ ਜਿਸ ਨੇ ਸਾਲਾਂ ਤੋਂ ਹਜ਼ਾਰਾਂ ਅਮਰੀਕੀ ਯਾਤਰੀਆਂ ਨੂੰ ਕਿਸੇ ਸਟਾਪਡ ਐਂਟਰੀ ਪੋਰਟ ਨੂੰ ਰਿਪੋਰਟ ਕੀਤੇ ਬਿਨਾਂ ਦੂਰ ਦੁਰਾਡੇ ਉੱਤਰੀ ਕ੍ਰੋਸਿੰਗ ਰਾਹੀਂ Canada ਵਿੱਚ ਦਾਖਲ ਹੋਣ ਦੀ ਆਗਿਆ ਦਿੱਤੀ ਹੈ। ਏਜੰਸੀ ਨੇ ਕਿਹਾ, ਇਹ ਬਦਲਾਅ ਸਤੰਬਰ ਦੋ ਹਜ਼ਾਰ ਛੱਬੀ ਦੇ ਵਿੱਚ ਲਾਗੂ ਹੋਣ ਵਾਲਾ ਹੈ। ਪਰਮਿਟ ਆਧਾਰਿਤ ਪ੍ਰਣਾਲੀ ਨੂੰ ਟੈਲੀਫੋਨ ਰਿਪੋਰਟਿੰਗ ਦੀ ਜ਼ਰੂਰਤ ਦੇ ਨਾਲ ਬਦਲ ਦੇਵੇਗਾ, ਜਿਸ ਨਾਲ ਯਾਤਰੀਆਂ ਨੂੰ ਦੇਸ਼ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਕੈਨੇਡੀਅਨ ਅਧਿਕਾਰੀਆਂ ਦੇ ਨਾਲ ਸੰਪਰਕ ਕਰਨ ਦੇ ਲਈ ਮਜਬੂਰ ਕੀਤਾ ਜਾਵੇਗਾ। ਚੌਦਾਂ ਸਤੰਬਰ ਦੋ ਹਜ਼ਾਰ ਛੱਬੀ ਤੋਂ ਉੱਤਰੀ ਓਨਟਾਰੀਓ ਜਾਂ ਫਿਰ ਨਾਰਥ ਵੈਸਟ ਐਂਗਲ ਦੇ ਦੂਰ ਦੁਰਾਡੇ ਖੇਤਰਾਂ ਦੇ ਵਿੱਚੋਂ Canada ਦੇ ਵਿੱਚ ਦਾਖਲ ਹੋਣ ਵਾਲੇ ਯਾਤਰੀਆਂ ਨੂੰ C B S A ਨੂੰ ਵਿਅਕਤੀਗਤ ਤੌਰ ਉੱਤੇ ਜਾਂ ਫੋਨ ਰਾਹੀਂ ਰਿਪੋਰਟ ਕਰਨੀ ਪਵੇਗੀ। ਮੌਜੂਦਾ R A B C system ਦੇ ਤਹਿਤ ਜ਼ਿਆਦਾਤਰ ਅਮਰੀਕੀ ਨਿਵਾਸੀ ਕਿਸੇ ਸਟਾਪਡ ਬਾਰਡਰ ਪੋਸਟ ਨੂੰ ਰਿਪੋਰਟ ਕੀਤੇ ਬਿਨਾਂ ਨਿਰਧਾਰਤ ਦੂਰ ਦੁਰਾਡੇ ਖੇਤਰ ਰਾਹੀਂ Canada ਵਿੱਚ ਦਾਖਲ ਹੋ ਸਕਦੇ ਨੇ। ਲਗਭਗ ਗਿਆਰਾਂ ਹਜ਼ਾਰ ਲੋਕ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਅਮਰੀਕੀ ਨੇ, ਉਹ ਹਰ ਸਾਲ R A B C ਪਰਮਿਟਾਂ ਦੀ ਵਰਤੋਂ ਕਰਦੇ ਨੇ ਅਤੇ C B S A ਦਾ ਕਹਿਣਾ ਹੈ ਕਿ ਪ੍ਰੋਗਰਾਮ ਨੂੰ ਖਤਮ ਕਰਨ ਦੇ ਨਾਲ ਸਰਹੱਦੀ ਅਖੰਡਤਾ ਮਜ਼ਬੂਤ ਹੋਵੇਗੀ ਅਤੇ ਅਮਰੀਕੀ ਪ੍ਰਕਿਰਿਆਵਾਂ ਦੇ ਨਾਲ ਮੇਲ ਖਾਂਦਾ ਹੋਵੇਗਾ। ਇਹ ਬਦਲਾਵ ਉੱਤਰ ਪੱਛਮੀ ਐਂਗਲ ਕਬੂਤਰ ਦੇ ਲਈ ਝੀਲ ਦੀ ਝੀਲ ਸੁਪੀਰੀਅਰ ਦੇ ਕੈਨੇਡੀਅਨ ਕਿਨਾਰੇ ਸਾਲਟ ਸਟੀ ਮੈਰੀ ਅਤੇ ਕਾਕਬਰਨ ਆਈਲੈਂਡ ਨੂੰ ਪ੍ਰਭਾਵਿਤ ਕਰਨਗੇ। ਆਉਣ ਵਾਲੇ ਮਹੀਨਿਆਂ ਦੇ ਵਿੱਚ ਆਦੀਵਾਸੀ ਭਾਈਚਾਰਿਆਂ, ਸਥਾਨਕ ਕਾਰੋਬਾਰਾਂ ਤੇ ਕਾਨੂੰਨ ਲਾਗੂ ਕਰਨ ਵਾਲੇ ਦੇ ਨਾਲ ਸਲਾਹ ਮਸ਼ਵਰਾ ਕਰਕੇ ਨਵੀਆਂ ਟੈਲੀਫੋਨ ਰਿਪੋਰਟਿੰਗ ਸਾਈਟਾਂ ਨਿਰਧਾਰਤ ਕੀਤੀਆਂ ਜਾਣਗੀਆਂ। C B S A ਨੇ ਕਿਹਾ ਹੈ ਕਿ ਤਬਦੀਲੀ ਦੀ ਮਿਆਦ ਯਾਤਰੀਆਂ, ਸਥਾਨਕ ਭਾਈਚਾਰਿਆਂ ਅਤੇ ਆਦੀਵਾਸੀ ਸਮੂਹਾਂ ਨੂੰ ਸਮਾਯੋਜਨ ਦੇ ਲਈ ਸਮਾਂ ਦੇਣ ਦੇ ਲਈ ਹੈ। ਮੌਜੂਦਾ ਪਰਮਿਟ ਤੇਰਾਂ ਸਤੰਬਰ ਦੋ ਹਜ਼ਾਰ ਛੱਬੀ ਤੱਕ ਵੈਧ ਹੋਣਗੇ ਤੇ ਨਵੇਂ ਨਿਯਮਾਂ ਦੀ ਪਾਲਣਾ ਨਾ ਕਰਨ ਨਾਲ ਕਸਟਮ ਐਕਟ ਦੇ ਤਹਿਤ ਲਾਗੂ ਕੀਤਾ ਜਾ ਸਕਦਾ ਹੈ।